ਜਗਜੀਤ ਸਿੰਘ ਜੀ।
ਅਹ ਕੀ ਕਾਰਨ ਆ ਜਿਹੜਾ ਝੋਨਾ ਤੁਸੀਂ ਘਰੇ ਹੀ ਰੱਖਿਆ ਹੋਇਆ?
ਸੁੱਕੇ ਨੂੰ ਵੀ ਆਖਦਾ ਇਹਦੇ ਚ ਤੇਰਾ ਬੁਕਚਰ ਜ਼ਿਆਦੇ ਆਉਂਦਾ। ਫਿਰ ਅਸੀਂ ਉਸ ਮੰਡੀ 'ਚ ਰੋਲਣ ਨਾਲੋਂ ਆਪਦੇ ਘਰੇ ਲਾ ਲਿਆ ਜੀ। ਹੁਣ ਲੇਬਰ ਤਾਂ ਸਾਨੂੰ ਦੂਰੀ ਪਊਗੀ। ਵੀਹ ਮਣ ਕਿੱਲੇ ਦਾ, ਪੰਦਰਾਂ ਮਣ ਕਿੱਲੇ ਦਾ ਫਰਕ ਪੈ ਗਿਆ ਜੀ। ਬਾਰਿਸ਼ ਨਾਲ ਇਸ ਤਰ੍ਹਾਂ ਸੀ ਵੀ ਝਾੜ ਵਧੂਗਾ, ਪਰ ਘਟ ਗਿਆ। ਮੰਡੀ ਬਠਿੰਡੇ ਜਾਂ ਗੋਨੇ ਵਾਲੇ ਵਿਕਦਾ ਨਹੀਂ ਹੈ ਜੀ, ਫਿਰ ਸਾਨੂੰ ਬਾਹਰ ਲਿਆਉਣਾ ਪੈਂਦਾ ਫਾਜ਼ਿਲਕਾ ਜਾਂ ਮੁਕਤਸਰ ਜਾਂ ਹੋ- ਅੰਮ੍ਰਿਤਸਰ। ਸਰਕਾਰ ਦਾ ਆਰਡਰ ਪੂਰਾ ਮੰਨਿਆ ਜੀ, ਸਰਕਾਰ ਸੁਣੇ ਤਾਂ ਸਾਡੀ, ਪਰ ਸੁਣਦੀ ਨਹੀਂ। ਕੋਈ ਵਜਾ ਦਿੰਦੇ ਆ, ਮੁੜ ਕੇ ਸਾਡੀ ਸੁਣਵਾਈ ਨਹੀਂ ਹੁੰਦੀ ਜੀ। ਕੋਈ ਸਾਡੇ ਕੋਲੇ ਐਮਐਲਏ ਤੱਕ ਨਹੀਂ ਆਉਂਦਾ, ਮੰਤਰੀ ਨੇ ਤਾਂ ਆਉਣਾ ਕੀ ਸੀ।
ਕਿਸਾਨ ਦਾ ਆਉਣ ਵਾਲੇ ਸਮੇਂ 'ਚ ਫਿਊਚਰ ਕਿਵੇਂ ਦੇਖਦੇ ਹੋ ਵੀ ਕਿਸਾਨ ਦਾ ਕੀ ਬਣੇਗਾ ਜੇ ਇਸ ਤਰ੍ਹਾਂ ਹੀ ਹਾਲ ਰਿਹਾ?
ਜ਼ਮੀਨਾਂ ਕੁਰਕ ਕਰਨਗੇ ਜੀ, ਫਿਰ ਕਿਸਾਨ ਕਰਨ ਕੀ? ਹੁਣ ਦੱਸੋ, ਹੁਣ ਲੋਨ ਹੋਰ ਲੈਣਾ, ਹੁਣ ਮੈਂ ਦੋ ਪੋਤੀਆਂ ਵਿਆਹੁਣੀਆਂ, ਪੈਸੇ ਕਿੱਥੋਂ ਆਉਣਗੇ ਜੀ? ਅਸਲ ਤਾਂ ਲੋਨ ਹੀ ਲੈਣਾ ਪਊਗਾ ਜਦੋਂ ਫਸਲ ਦਾ ਪੈਸਾ ਹੀ ਨਾ ਵੱਟਿਆ ਗਿਆ ਜੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਬਠਿੰਡਾ ਦੇ ਦਿਉਣ ਪਿੰਡ ਵਿੱਚ ਪਹੁੰਚਿਆ ਤੇ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਕਿਸਾਨ ਵੱਲੋਂ ਜਿਹੜਾ ਝੋਨਾ ਵਾ ਉਹ ਘਰ ਵਿੱਚ ਰੱਖਿਆ ਗਿਆ ਤੇ ਉਸ ਦੀ ਜਿਹੜੀ ਅਲੱਦ-ਪਲੱਦ ਵੀ ਕੀਤੀ ਜਾ ਰਹੀ ਆ। ਆਖਰ ਕਾਰਨ ਕੀ ਹੈ, ਕੀ ਜਿਹੜਾ ਝੋਨਾ ਕਿਤੇ ਹਰਾ ਤਾਂ ਨਹੀਂ ਵੱਢ ਲਿਆ? ਕਿਉਂਕਿ ਸਰਕਾਰ ਵੱਲੋਂ ਲਗਾਤਾਰ ਮੋਰਚਰ ਨੂੰ ਲੈ ਕੇ ਵੀ ਗੱਲਬਾਤ ਕੀਤੀ ਜਾ ਰਹੀ ਆ ਵੀ ਜਿਹੜਾ ਮੋਰਚਰ ਆ ਉਹ ਸਤਾਰਾਂ ਹੋਣਾ ਚਾਹੀਦਾ, ਅਗਰ ਸਤਾਰਾਂ ਤੋਂ ਵੱਧ ਹੋਇਆ ਤਾਂ ਜਿਹੜਾ ਝੋਨਾ ਖਰੀਦਿਆ ਨਹੀਂ ਜਾਵੇਗਾ। ਪਰ ਬਹੁਤ ਸਾਰੇ ਕਿਸਾਨ ਆ ਜਿਹੜੇ ਮੰਡੀਆਂ ਵਿੱਚ ਹੀ ਰੱਖਦੇ ਨੇ, ਜਗ੍ਹਾ ਘੱਟ ਹੁੰਦੀ ਆ ਤੇ ਹੋਰ ਵੀ ਕਈ ਕਾਰਨ ਹੁੰਦੇ ਨੇ, ਪਰ ਇਹਨਾਂ ਵੱਲੋਂ ਘਰ ਵਿੱਚ ਹੀ ਰੱਖਿਆ ਗਿਆ। ਕੀ ਕਾਰਨ ਨੇ? ਸਾਡੇ ਨਾਲ ਕਿਸਾਨ ਨੇ। ਹਾਂ ਬਾਈ ਜੀ, ਕੀ ਨਾਮ ਆ ਤੁਹਾਡਾ?
ਜਗਜੀਤ ਸਿੰਘ ਜੀ।
ਅਹ ਕੀ ਕਾਰਨ ਆ ਜਿਹੜਾ ਝੋਨਾ ਤੁਸੀਂ ਘਰੇ ਹੀ ਰੱਖਿਆ ਹੋਇਆ?
ਘਰੇ ਜੀ ਇਹ ਤਾਂ ਝੋਨਾ ਵੱਢਿਆ ਦਾ ਜਮਾਂ ਸੁਕਾ ਕੇ ਆ ਜੀ, ਸੁੱਕੇ ਨੂੰ ਵੀ ਆਖਦਾ ਇਹਦੇ ਚ ਤੇਰਾ ਬੁਕਚਰ ਜ਼ਿਆਦੇ ਆਉਂਦਾ। ਫਿਰ ਅਸੀਂ ਉਸ ਮੰਡੀ 'ਚ ਰੋਲਣ ਨਾਲੋਂ ਆਪਦੇ ਘਰੇ ਲਾ ਲਿਆ ਜੀ। ਹੁਣ ਲੇਬਰ ਤਾਂ ਸਾਨੂੰ ਦੂਰੀ ਪਊਗੀ। ਹੁਣ ਇਹ ਕਣਕ ਬੀਜ ਕੇ ਇਹਨੂੰ ਵੇਚਾਂਗੇ ਜੀ। ਬਾਕੀ ਵਪਾਰੀ ਸਾਡੇ ਪਿੰਡ ਕੋਈ ਆਉਂਦਾ ਨਹੀਂ ਲੈਣ ਜੀ, ਨਾ ਸਾਡੀ ਮੰਡੀ 'ਚ ਵਿਕਦਾ ਜੀ ਇਹ। ਸਾਨੂੰ ਤਾਂ ਇਹਦੀ ਪ੍ਰੋਬਲਮ ਬਹੁਤ ਹੋਈ, ਅਸੀਂ ਦਸ ਸਾਲ ਹੋ ਗਏ ਲਾਉਂਦਿਆਂ ਨੂੰ। ਪਹਿਲਾਂ ਤਾਂ ਸਾਨੂੰ ਚੰਗੇ ਪੈਸੇ ਮਿਲਦੇ ਸੀ, ਹੁਣ ਭਾਅ ਹੀ ਨਹੀਂ ਗਾ ਜੀ ਇਹਦਾ, ਅਠਾਈ ਸੌ ਤਿੰਨ ਹਜ਼ਾਰ ਨੂੰ ਮੰਗਦੇ ਆ। ਤੇ ਅਸੀਂ ਸਾਡਾ ਜ਼ਿਆਦਾ ਮੁਕਤਸਰ ਵਿਕਦਾ ਜੀ ਜਾਂ ਫਾਜ਼ਿਲਕੇ ਵਿਕਦਾ, ਕਈ ਵਾਰੀ ਅੰਮ੍ਰਿਤਸਰ ਵੀ ਟਰੱਕ ਲੈ ਜਾਣੇ ਪੈਂਦੇ ਆ ਜੀ।
ਇਹ ਝੋਨਾ ਹੈ ਕਿਹੜਾ ਵੀ ਜਿਹੜਾ ਤੁਸੀਂ ਬਾਹਰ ਲੈ ਕੇ ਜਾਂਦੇ ਹੋ, ਬਠਿੰਡੇ ਨਹੀਂ ਵਿਕਦਾ?
ਇਹ ਨਹੀਂ, ਬਾਸਪਤੀ ਹੈ ਜੀ, ਇੱਕ ਤਾਂ ਸਤਾਰਾਂ ਅਠਾਰਾਂ, ਇੱਕ ਗਿਆਰਾਂ ਇੱਕੀ ਹੈ ਜੀ, ਇੱਕ ਅਠਾਰਾਂ ਪਚਾਸੀ ਹੈ, ਤਿੰਨ ਵੈਰਾਈਟੀਆਂ ਜੀ। ਤਿੰਨੇ ਬਾਸਪਤੀ ਬਹੁਤ ਵਧੀਆ ਚੌਲ ਆ ਜੀ, ਐ ਜਮਾਂ ਇੱਕ ਕੁਆਲਿਟੀ ਹੈ ਸਿਰੇ ਦੀ। ਸੁੱਕਾ ਵੱਢਿਆ ਜੀ ਜਮਾਂ, ਵੇਖ ਲਓ ਦਾਣਾ ਦਾਣਾ ਖੜਕਦਾ। ਪਰ ਫੇਰ ਵੀ ਅਸੀਂ ਆਖਦੇ ਵੀ ਕਿਤੇ ਮੰਡੀ 'ਚ ਜਾ ਕੇ ਸਾਡਾ ਬੁਕਚਰ ਵੱਧ ਨਾ ਕਰ ਦੇਣ, ਵੀ ਸੁਕਾ ਕੇ ਹੀ ਲਿਜਾਵਾਂਗੇ ਮੰਡੀ 'ਚ ਜੀ।
ਅਹ ਜਿਵੇਂ ਤੁਸੀਂ ਕਹਿੰਦੇ ਵੀ ਵੱਢਿਆ ਤਾਂ ਸੁੱਕਾ ਵਾ, ਫਿਰ ਇਹ ਗਿੱਲਾ ਹੋ ਕਿਵੇਂ ਗਿਆ?
ਹਾਂਜੀ, ਇਹ ਗਿੱਲਾ ਆਇਆ ਨਾ ਜੀ, ਇਹਨੂੰ ਹਿਲਾਉਣਾ ਪੈਂਦਾ, ਸਲਾਬ ਆ ਜਾਂਦੀ ਹੈ, ਆਟੋਮੈਟਿਕ ਹੀ ਆ ਜਾਂਦੀ ਹੈ ਸਲਾਬ ਪਏ ਦੀ ਵੀ।
ਕਾਰਨ
ਕਈ ਵਾਰੀ ਨਾ ਕੋਈ ਤੇਲ ਨਾ ਆ ਗਈ, ਕਿਸੇ ਕਾਸੇ ਨਾ ਆ ਗਈ। ਹੁਣ ਇਹ ਵੱਟਾਂ ਬਣਾਈ ਜਾਂਦੇ ਆ, ਦੋ ਦਿਨ ਹਿਲਾਉਣਾ ਪਊ, ਤੋਂ ਬਾਅਦ ਸੁੱਕ ਜੂਗਾ ਜੀ ਇਹ।
ਇੱਕ ਅਹ, ਬੇਮੌਸਮੀ ਜਿਹੜੀ ਬਾਰਿਸ਼ ਵੀ ਹੋਈ ਆ, ਮੀਂਹ ਵੀ ਪਿਆ, ਉਹਦੇ ਕਾਰਨ ਕਿੰਨਾ ਕੁ ਅਸਰ ਪਿਆ?
ਉਹਦੇ ਨਾਲ ਜੀ ਪੰਦਰਾਂ ਮਣ ਬਾਸਪਤੀ ਤੇ ਵੀਹ ਮਣ ਦੂਜੇ ਤੇ ਕਿੱਲੇ ਦਾ, ਵੀਹ ਮਣ ਕਿੱਲੇ ਦਾ, ਪੰਦਰਾਂ ਮਣ ਕਿੱਲੇ ਦਾ ਫਰਕ ਪੈ ਗਿਆ ਜੀ। ਬਾਰਿਸ਼ ਨਾਲ ਇਸ ਤਰ੍ਹਾਂ ਸੀ ਵੀ ਝਾੜ ਵਧੂਗਾ, ਪਰ ਘਟ ਗਿਆ।
ਤੇ ਕਿੰਨੇ ਕੁ ਦਿਨ ਹੋ ਗਏ ਹੁਣ ਝੋਨੇ ਨੂੰ ਘਰੇ ਰੱਖੇ ਨੂੰ?
ਤਿੰਨ ਤਿੰਨ ਚਾਰ ਦਿਨ ਹੋ ਗਏ ਜੀ ਵੱਡੇ।
ਕਿੰਨ ਕਿੰਨੀ ਕੁ ਲੇਬਰ ਲਾ ਰਹੇ ਆ? ਕਿਉਂਕਿ ਲੇਬਰ ਹੀ ਤੁਹਾਡੇ ਕਾਫੀ ਲੱਗੀ ਹੋਈ ਹੈ ਦੇਖਿਆ, ਤੇ ਉਹਦੇ ਨਾਲ ਤਾਂ ਖਰਚਾ ਹੀ ਬਹੁਤ ਪੈ ਜਾਂਦਾ ਹੋਊ।
ਲੇਬਰ ਜੀ ਅਸੀਂ ਤਿੰਨ ਬੰਦੇ ਰੋਜ਼ਾਨਾ ਇਹਦੇ ਛੱਡੇ, ਛੇ ਸੌ ਬੰਦਾ ਲੈਂਦਾ, ਦੋ ਹਜ਼ਾਰ ਰੁਪਿਆ ਰੋਜ਼ ਦਾ ਪੈ ਜਾਂਦਾ ਜੀ ਸਾਨੂੰ ਲੇਬਰ ਲੇਬਰ ਦਾ ਖਰਚਾ ਜੀ।
ਅਹ ਬਾਸਮਤੀ ਕਿੰਨੇ ਕੁ ਸਮੇਂ ਤੋਂ ਬੀਜਦੇ ਆ ਤੇ ਤੁਹਾਨੂੰ ਕੀ ਲੱਗਿਆ ਵੀ ਇਹਦੇ ਨਾਲ ਕਿੰਨਾ ਕੁ ਫਾਇਦਾ ਹੁੰਦਾ ਹੈ?
ਇਹਦਾ ਪਹਿਲਾਂ ਤਾਂ ਜੀ ਪੰਜਾਹ ਵੀਹ ਹਜ਼ਾਰ ਰੁਪਿਆ ਕਿੱਲੇ ਮਗਰ ਦਾ ਫਰਕ ਪੈ ਜਾਂਦਾ ਸੀ ਦੂਜੇ ਨਾਲੋਂ। ਹੁਣ ਜੀ ਇਹ ਉਹਦੇ ਨਾਲੋਂ ਵੀ ਘਟ ਗਿਆ, ਜਦੋਂ ਰੇਟ ਘੱਟ ਮਿਲਦਾ ਝਾੜ ਘਟ ਗਿਆ ਜੀ। ਜਿਹਦਾ ਰੇਟ ਹੁਣ ਪਹਿਲਾਂ ਪੰਜ ਹਜ਼ਾਰ ਤੇ ਪਚਵੰਜਾ ਸੌ ਤੇ ਵੀ ਜਾ ਵੜਦਾ, ਐ ਨਹੀਂ ਪਤਾ ਵੀ ਕਿੱਧਰ ਚ ਘੱਲਦੇ ਸੀ। ਹੁਣ ਤਾਂ ਇਹਨੂੰ ਨੱਕ ਵੀ ਨਹੀਂ ਕਰਦੇ। ਹੁਣ ਪਿੰਡਾਂ 'ਚ ਤਾਂ ਸਮਝ ਲਓ ਸਾਡੀ ਮੰਡੀ ਬਠਿੰਡੇ ਜਾਂ ਗੋਨੇ ਵਾਲੇ ਵਿਕਦਾ ਨਹੀਂ ਹੈ ਜੀ, ਫਿਰ ਸਾਨੂੰ ਬਾਹਰ ਲਿਆਉਣਾ ਪੈਂਦਾ ਫਾਜ਼ਿਲਕਾ ਜਾਂ ਮੁਕਤਸਰ ਜਾਂ ਹੋ- ਅੰਮ੍ਰਿਤਸਰ, ਇਹੀ ਮੰਡੀਆਂ ਇੱਥੇ ਵਪਾਰੀ ਖਰੀਦਦੇ ਆ।
ਤੇ ਸਰਕਾਰ ਨੇ ਇਹਦਾ ਕੋਈ ਪ੍ਰੋਪਰ ਸਿਸਟਮ ਨਹੀਂ ਬਣਾਇਆ ਵੀ ਜੇ ਜੇ ਐਡੀ ਦੂਰ ਲੈ ਕੇ ਜਾਣਾ ਪੈਂਦਾ ਆਪਾਂ ਨੂੰ?
ਨਹੀਂ, ਬਣਾਇਆ ਤਾਂ ਨਹੀਂ ਹੈ ਜੀ, ਉਹਨਾਂ ਨੇ ਬਿਜਾ ਤਾਂ ਦਿੱਤਾ ਵੀ ਪਾਣੀ ਘੱਟ ਲੱਗੂਗਾ ਇਹਨੂੰ, ਵੀ ਘੱਟ ਲੈਂਦਾ, ਪਰ ਉਹਨਾਂ ਦਾ ਪ੍ਰਬੰਧ ਨਹੀਂ ਕਰਿਆ ਜੀ ਜਾਣ ਦਾ ਬਾਹਰ। ਨਾ ਸਾਡੇ ਕੋਈ ਘਰੇ ਖਰੀਦ ਸਕਦਾ, ਨਾ ਨਾ ਹੀ ਸਰਕਾਰ ਦਾ ਇੱਕ ਵਾਰੀ ਬਿਆਨ ਆਇਆ ਵੀ ਤੁਹਾਡਾ ਇਸ ਰੇਟ ਤੇ ਅਸੀਂ ਘੱਟੋ ਘੱਟ ਰੇਟ ਆਹ ਦੇਵਾਂਗੇ ਤੁਹਾਨੂੰ, ਇਸ ਰੇਟ ਤੇ ਖਰੀਦਾਂਗੇ। ਜਿਹਦਾ ਇਹ ਰੇਟ ਫਿਕਸ ਕਰ ਦੇਣ ਵੀ ਭਾਈ ਚਾਰ ਹਜ਼ਾਰ ਪੰਤਾਲੀ ਸੌ ਰੁਪਈਆ ਸਾਡਾ, ਉਹਦੇ ਉੱਤੇ ਕੋਈ ਕਿਸੇ ਭਾਅ ਲੈ ਲੇ, ਚਲੋ ਫਿਰ ਤਾਂ ਸਾਰੇ ਕਿਸਾਨ ਲਾਉਣ ਜੀ। ਜਦੋਂ ਰੇਟ ਹੀ ਨਹੀਂ ਕਰਦੇ, ਹੁਣ ਸਾਰੇ ਜਣੇ ਪਿੱਛੇ ਹਟ ਗਏ ਜੀ। ਗਾਂਹ ਨੂੰ ਮੈਂ ਵੀ ਪਿੱਛੇ ਹਟ ਗਿਆ ਜੀ, ਮੈਂ ਵੀ ਨਹੀਂ ਲਾਉਂਦਾ।
ਅਹ ਸਰਕਾਰਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਆ? ਜਿਵੇਂ ਵੱਡੇ ਵੱਡੇ ਵਾਅਦੇ ਵੀ ਕੀਤੇ ਜਾਂਦੇ ਆ, ਦਾਅਵੇ ਕੀਤੇ ਜਾਂਦੇ ਆ, ਪਾਣੀ ਦੀ ਬਚਤ ਨੂੰ ਲੈ ਕੇ ਵੀ ਕਿਹਾ ਜਾਂਦਾ ਵੀ ਬਾਸਮਤੀ ਝੋਨਾ ਲਾਉਣਾ ਚਾਹੀਦਾ, ਪਾਣੀ ਦੀ ਬਚਤ ਹੋਊਗੀ। ਕਿਸਾਨਾਂ ਤੇ ਵੀ ਨਾਰਾਜ਼ ਹੁੰਦੀਆਂ ਕਈ ਵਾਰੀ ਸਰਕਾਰਾਂ ਵੀ ਇਹ ਕਹਿਣਾ ਨਹੀਂ ਮੰਨਦੇ, ਪਰ ਤੁਸੀਂ ਤਾਂ ਮੰਨ ਵੀ ਰਹੇ ਹੋ, ਪਰ ਤੁਹਾਡਾ ਵੀ ਝੋਨਾ ਖਰੀਦਿਆ ਨਹੀਂ ਜਾਂਦਾ।
ਅਸੀਂ ਤਾਂ ਜੀ ਮੰਨਦੇ ਸਰਕਾਰ ਦਾ ਆਰਡਰ ਪੂਰਾ ਮੰਨਿਆ ਜੀ, ਸਰਕਾਰ ਸੁਣੇ ਤਾਂ ਸਾਡੀ, ਪਰ ਸੁਣਦੀ ਨਹੀਂ, ਕੋਈ ਕਿਆ ਵਜਾ ਦਿੰਦੇ ਆ, ਮੁੜ ਕੇ ਸਾਡੀ ਸੁਣਵਾਈ ਨਹੀਂ ਹੁੰਦੀ ਜੀ। ਕੋਈ ਸਾਡੇ ਕੋਲੇ ਐਮ ਐਲ ਏ ਤੱਕ ਨਹੀਂ ਆਉਂਦਾ, ਮੰਤਰੀ ਨੇ ਤਾਂ ਆਉਣਾ ਕੀ ਸੀ। ਅਜੇ ਸਾਡੇ ਚਰਨਜੀਤ ਲਾਲ ਮੰਤਰੀ ਸੀਗਾ ਜਦੋਂ ਬਾਦਲ ਵੇਲੇ, ਚਰਨਜੀਤ ਲਾਲ ਸਾਡੇ ਪਿੰਡਾਂ 'ਚ ਆਉਂਦਾ, ਉਹ ਸਾਡੀ ਪੂਰੀ ਬਾਤ ਸੁਣ ਕੇ ਜਾਂਦਾ ਜੀ। ਉਹ ਸਾਡਾ ਮਤਲਬ ਜਿੰਨਾ ਵੀ ਝਾੜ ਉਹਨੇ ਜਿ ਕਿਤੇ ਬੈਠਾ ਕੇਰਾ, ਉਹਨੇ ਮੰਡੀ 'ਚ ਗੇੜਾ ਜ਼ਰੂਰ ਮਾਰਨਾ ਸੀ ਜੀ।
ਲੇਬਰ ਦੀ ਅਹ, ਮਿਲ ਜਾਂਦੀ ਹੈ ਆਰਾਮ ਨਾਲ ਲੇਬਰ ਦੀ?
ਨਾ ਜੀ, ਲੇਬਰ ਨਹੀਂ ਮਿਲਦੀ, ਲੇਬਰ ਦਾ ਤਾਂ ਬੜਾ ਬੁਰਾ ਹਾਲ ਹੈ ਜੀ। ਇਹ ਤਾਂ ਇੱਕ ਸਾਡੇ ਪੱਕੇ ਬੰਦੇ ਰੱਖੇ ਆ, ਜਿਵੇਂ ਕੋਈ ਉਹਨਾਂ ਦਾ ਮਸਲਾ ਪੂਰਾ ਕਰਦੇ ਆ ਉਹ ਆਉਂਦੇ ਆ, ਦੂਜੇ ਬੰਦਿਆਂ ਨਹੀਂ ਕੋਈ ਆਉਂਦਾ। ਬਾਕੀ ਅਸੀਂ ਆਪ ਹੱਥੀਂ ਕਰਦੇ ਆ ਜੀ ਸਾਰਾ ਕੰਮ, ਹੱਥੀਂ ਤੜਕੇ ਲਾਉਣਾ ਝੁੱਟੀ ਪਹਿਲਾਂ, ਫਿਰ ਖੇਤੀ ਦਾ ਕੰਮ ਖੇਤ ਜਾਂਦੇ ਆ ਜੀ। ਹੁਣ ਉਧਰੋਂ ਬਿਜਾਈ ਆ ਕਣਕ ਦੀ, ਉਧਰੋਂ ਮਤਲਬ ਪਰਾਲੀ ਨਹੀਂ ਚੱਕਣ ਚ ਆਉਂਦੇਗੇ। ਹੁਣ ਕਿਸੇ ਪਾਸੇ ਜੋਗੇ ਨਹੀਂ, ਬਸ ਬੈਠੇ ਆ, ਆਪਦਾ ਫਸਲ ਵੱਢੀ ਬੈਠੇ ਆ ਸਾਰੀ, ਚੱਕਣ ਵਾਲਾ ਕੋਈ ਆਉਂਦਾ ਨਹੀਂ।
ਅਹ, ਮੌਜੂਦਾ ਸਰਕਾਰ ਦੇ ਕੰਮ ਨੂੰ ਕਿਵੇਂ ਦੇਖਦੇ ਹੋ ਵੀ
ਨਹੀਂ, ਮਾੜਾ ਜੀ ਉਹਦਾ ਮੌਜੂਦਾ ਸਰਕਾਰ ਦਾ ਮਾੜਾ, ਇਹਦੇ ਖਾਲ ਬਣਾ ਦੇ, ਸਾਡਾ ਖਾਲ ਚੱਲਦਾ ਨਹੀਂ ਗਾ ਜੀ, ਸਾਰੇ ਵਾਹਣਾਂ 'ਚ ਖਾਲ ਕੱਚੇ ਆ ਸਾਡੇ। ਹੁਣ ਬਿਜਲੀ ਦਾ ਅਸੀਂ ਐਂ ਘੱਲਣ ਲੱਗ ਗਏ, ਐਂ ਘੱਲਣ ਲੱਗ ਗਏ, ਬਿਜਲੀ ਵੀ ਸੱਤ ਘੰਟੇ ਦਿੰਦੇ ਸੀ, ਹੁਣ ਵਿੱਚ ਰੌਣੀਆਂ ਹੀ ਰਹਿੰਦੀਆਂ ਜੀ, ਹੁਣੇ ਕੱਟ ਲਾ ਤੇ ਪਾਣੀ ਕੱਸੀ ਦਾ ਬੰਦ ਆ ਜੀ।
ਕਿਸਾਨ ਦਾ ਆਉਣ ਵਾਲੇ ਸਮੇਂ 'ਚ ਫਿਊਚਰ ਕਿਵੇਂ ਦੇਖਦੇ ਹੋ ਵੀ ਕਿਸਾਨ ਦਾ ਕੀ ਬਣੇਗਾ ਜੇ ਇਸ ਤਰ੍ਹਾਂ ਹੀ ਹਾਲ ਰਿਹਾ?
ਕਿਸਾਨ ਤੋਂ ਜੀ ਕਰਜ਼ਾ ਹੀ ਨਹੀਂ ਲੈਣਾ। ਕਿਸਾਨ ਦੇ ਜਦੋਂ ਕਿਸ਼ਤ ਨਾ ਮੋੜੀ, ਬੈਂਕ ਵਾਲੇ ਜ਼ਮੀਨਾਂ ਕੁਰਕ ਕਰਨਗੇ ਜੀ, ਫਿਰ ਕਿਸਾਨ ਕਰਨ ਕੀ? ਹੁਣ ਦੱਸੋ, ਹੁਣ ਲੋਨ ਹੋਰ ਲੈਣਾ, ਹੁਣ ਮੈਂ ਦੋ ਪੋਤੀਆਂ ਵਿਆਹੁਣੀਆਂ, ਪੈਸੇ ਕਿੱਥੋਂ ਆਉਣਗੇ ਜੀ? ਅਸਲ ਨੂੰ ਤਾਂ ਲੋਨ ਹੀ ਲੈਣਾ ਪਊਗਾ ਜਦੋਂ ਫਸਲ ਦਾ ਪੈਸਾ ਹੀ ਨਾ ਵੱਟਿਆ ਗਿਆ ਜੀ। ਗੱਲ ਤਾਂ ਇਹ ਹੈ ਜੀ।
ਲੋਨ ਲਓਗੇ ਫਿਰ ਕਰਜ਼ਾ ਚੜੂਗਾ।
ਹਾਂ, ਫਿਰ ਗੱਲ ਉਹੀ ਹੈ ਨਾ ਜੀ, ਫਿਰ ਜਦੋਂ ਲੋਨ ਲੈ ਲਿਆ, ਹੁਣ ਤਾਂ ਹਜੇ ਤਾਈਂ ਤਾਂ ਡਿਫਾਲਟਰ ਨਹੀਂ ਹੋਏ, ਫਿਰ ਡਿਫਾਲਟਰ ਹੋਵਾਂਗੇ, ਫਿਰ ਫੜ ਕੇ ਸਾਨੂੰ ਅੰਦਰ ਕਰਨਗੇ ਜੀ, ਫਿਰ ਜ਼ਮੀਨ ਨੂੰ ਪੈਣਗੇ ਜੀ, ਫਿਰ ਹੋਰ ਜ਼ਮੀਨ ਦੇਣੀ ਪਊ ਫਿਰ ਅਕਸਰ ਨੂੰ। ਤਾਂ ਗੱਲ ਤਾਂ ਇਹ ਹੈ।
ਅਹ ਸੋ ਇਹ ਸਨ ਕਿਸਾਨ, ਉਹਨਾਂ ਨੇ ਨਾਰਾਜ਼ਗੀ ਜਤਾਈ ਹੈ। ਇੱਕ ਪਾਸੇ ਜਿਹੜੀ ਸਰਕਾਰਾਂ ਉਹ ਇਹ ਕਹਿੰਦੀਆਂ ਨੇ ਵੀ ਬਾਸਮਤੀ ਝੋਨਾ ਲਾਉਣਾ ਚਾਹੀਦਾ, ਜਿਸ ਤੇ ਜਿਹੜਾ ਪਾਣੀ ਦੀ ਖਪਤ ਘੱਟ ਹੁੰਦੀ ਆ, ਪਰ ਉਹ ਕਹਿੰਦੇ ਅਸੀਂ ਝੋਨਾ ਲਾਇਆ ਵੀ ਆ, ਸਰਕਾਰ ਕੋਲੇ ਖਰੀਦਣ ਦਾ ਕੋਈ ਵੀ ਪੁਖਤਾ ਇੰਤਜ਼ਾਮ ਨਹੀਂ, ਸਾਨੂੰ ਵੱਖ-ਵੱਖ ਜ਼ਿਲ੍ਹਿਆਂ 'ਚ ਲਿਜਾਣਾ ਪੈਂਦੀ ਆ। ਪਰ ਉਹਨਾਂ ਨੇ ਕਿਹਾ ਕਿ ਫਿਰ ਕਿਸਾਨ ਜਦੋਂ ਕਰਜ਼ੇ ਦੇ ਥੱਲੇ ਆ ਜਾਂਦਾ, ਫਿਰ ਕੋਈ ਨਾ ਕੋਈ ਗਲਤ ਕਦਮ ਚੁੱਕਣ ਦੀ ਵੀ ਕੋਸ਼ਿਸ਼ ਕਰਦਾ। ਪਰ ਸਰਕਾਰਾਂ ਤੋਂ ਵੀ ਉਹਨਾਂ ਨੇ ਮੰਗ ਕੀਤੀ ਹੈ ਕਿ ਜ਼ਰੂਰ ਕੋਈ ਨਾ ਕੋਈ ਪੁਖਤਾ ਇੰਤਜ਼ਾਮ ਕਰਨੇ ਚਾਹੀਦੇ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।